ਟਰੰਪ ਨੇ ਇਜ਼ਰਾਈਲ ਅਤੇ ਮਿਸਰ ਦੇ ਆਪਣੇ ਭਾਸ਼ਣਾਂ ਵਿੱਚ ਆਜ਼ਾਦ ਫਲਸਤੀਨ ਮੁਲਕ ਤਾਂ ਦੂਰ ਦੀ ਗੱਲ, ਇਹ ਵੀ ਨਹੀਂ ਕਿਹਾ ਕਿ ਫਲਸਤੀਨੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਜਾਂ ਉਹਨਾਂ ਦੇ ਅਧਿਕਾਰ ਯਕੀਨੀ ਬਣਾਉਣੇ ਚਾਹੀਦੇ ਨੇ। ਟਰੰਪ ਅਤੇ ਉਹਨਾਂ ਦੇ ਜਵਾਈ ਕੁਸ਼ਨਰ, ਜੋ ਸ਼ਾਂਤੀ ਯਤਨਾਂ ਵਿੱਚ ਉਹਨਾਂ ਦੇ ਦੂਤ ਸੀ, ਗਾਜ਼ਾ ਨੂੰ ਇੱਕ ਰੀਅਲ ਅਸਟੇਟ ਪ੍ਰਾਪਰਟੀ ਵਜੋਂ ਦੇਖਦੇ ਨੇ। ਇਹ ਵੀ ਜ਼ਿਆਦਾ ਸਮਾਂ ਨਹੀਂ ਹੋਇਆ ਜਦੋਂ ਨੇਤਨਯਾਹੂ ਅਤੇ ਕਈ ਧੁਰ ਸੱਜੇ ਪੱਖੀ ਇਜ਼ਰਾਈਲੀ ਆਗੂਆਂ ਦੀ ਤਰ੍ਹਾਂ ਟਰੰਪ ਵੀ ਕਿਹਾ ਕਰਦੇ ਸੀ ਕਿ ਗਾਜ਼ਾ ਦੇ ਲੋਕਾਂ ਨੂੰ ਦੂਜੇ ਦੇਸ਼ਾਂ ਵਿੱਚ ਭੇਜ ਦੇਣਾ ਚਾਹੀਦਾ ਹੈ ਤੇ ਉੱਥੇ ਕਾਰੋਬਾਰ ਲਈ ਹੋਟਲ, ਰੈਸਟੋਰੈਂਟ, ਕਲੱਬ, ਸਮੁੰਦਰੀ ਤੱਟ ਤੇ ਘਰ ਬਣਾਏ ਜਾਣੇ ਚਾਹੀਦੇ ਨੇ। ਟਰੰਪ ਗਾਜ਼ਾ ਤੇ ਅਮਰੀਕੀ ਕਬਜ਼ੇ ਦੀ ਗੱਲ ਵੀ ਕਹਿ ਚੁੱਕੇ ਨੇ। ਸ਼ਾਂਤੀ ਸਮਝੌਤੇ ਤੋਂ ਬਾਅਦ ਜਦੋਂ ਟਰੰਪ ਤੋਂ ਪੱਤਰਕਾਰਾਂ ਨੇ ਟੂ ਸਟੇਟ ਸੋਲੂਸ਼ਨ ਦਾ ਸਵਾਲ ਪੁੱਛਿਆ ਤਾਂ ਉਹਨਾਂ ਕਿਹਾ ਕਿ ਉਹਨਾਂ ਦੀ ਸ਼ਾਂਤੀ ਯੋਜਨਾ ਸਿਰਫ ਗਾਜ਼ਾ ਨੂੰ ਫਿਰ ਤੋਂ ਬਣਾਉਣ ਤੇ ਕੇਂਦਰਿਤ ਹੈ। ਇਹ ਗੱਲਾਂ ਨੂੰ ਦੇਖਦੇ ਹੋਏ ਇੱਕ ਵੱਡਾ ਸ਼ੱਕ ਪੈਦਾ ਹੋ ਜਾਂਦਾ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਜੇਲ੍ਹ ਕਹੇ ਜਾਣ ਵਾਲੇ ਗਾਜ਼ਾ ਤੇ ਇੱਕ ਨਵੇਂ ਬਸਤੀਵਾਦੀ ਸ਼ਾਸਨ ਦਾ ਦੌਰ ਸ਼ੁਰੂ ਹੋ ਰਿਹਾ ਹੈ। ਜਦੋਂ ਗਾਜ਼ਾ 'ਚ ਨਸਲਕੁਸ਼ੀ ਚੱਲ ਰਹੀ ਸੀ, ਉਸੇ ਸਮੇਂ ਫਲਸਤੀਨ ਦੇ ਦੂਜੇ ਹਿੱਸੇ ਵੈਸਟ ਬੈਂਕ ਵਿੱਚ ਇਜ਼ਰਾਈਲੀ ਵਸਨੀਕ ਅਤੇ ਫੌਜੀ ਫਲਸਤੀਨੀਆਂ ਦੇ ਘਰਾਂ ਤੇ ਖੇਤਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ।